ਪਰਮ ਸਨਮਾਨਯੋਗ
ਬੈਕ ਇੱਧਰ ਨੂੰ ਕਰੀ ਥੱਲੇ।
ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਾਜ਼ਰੀ ਦੇ ਅੰਦਰ ਜੁੜ ਬੈਠੇ ਗੁਰੂ ਸਵਾਰੇ, ਗੁਰੂ ਪਿਆਰੇ ਸਤਸੰਗੀ ਜਨੋ, ਆਪ ਜੀ ਵਡਭਾਗੇ ਹੋ ਜੋ ਕਾਫੀ ਲੰਬੇ ਸਮੇਂ ਤੋਂ ਸਤਿਗੁਰਾਂ ਦੀ ਪਾਵਨ ਹਾਜ਼ਰੀ ਦੇ ਅੰਦਰ ਜੁੜ ਕੇ ਗੁਰੂ ਸਵਾਰੇ ਕੀਰਤਨੀਆਂ ਪਾਸੋਂ ਗੁਰਬਾਣੀ ਕੀਰਤਨ ਕਥਾ ਵਿਚਾਰਾਂ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ ਸੋ। ਸੋ ਅੱਜ ਦਾ ਇਹ ਮਹਾਨ ਸਮਾਗਮ ਗੁਰੂ ਘਰ ਦੇ ਸੇਵਕ ਸਰਦਾਰ ਪਰਮਜੀਤ ਸਿੰਘ ਜੀ ਸੁਪੁੱਤਰ ਸਰਦਾਰ ਗੁਰਪ੍ਰਵਾਸੀ ਸੁਖਚੈਨ ਸਿੰਘ ਜੀ kandu Khera ਸਮੂਹ ਪਰਿਵਾਰ ਵੱਲੋਂ ਮਹਾਨ ਜਰਨੈਲ, ਮਹਾਨ ਯੋਧੇ, ਕਹਿਣੀ ਕਰਨੀ ਦੇ ਪੂਰੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ ਅਤੇ ਅਕਾਲ ਪੁਰਖ ਵਾਹਿਗੁਰੂ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਇਹ ਸਮਾਗਮ ਰੱਖੇ ਗਏ ਨੇ। ਸੋ ਆਓ, ਜਿੰਨਾ ਸਮਾਂ ਹੁਕਮ ਹੋਇਆ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣ ਦਾ ਯਤਨ ਕਰਾਂਗੇ, ਸਮੇਂ ਦੇ ਵਿੱਚ ਰਹਿ ਕੇ ਸਮਾਪਤ ਕੀਤੀ ਜਾਵੇ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਜਿੰਨੀ ਵੀ ਸੰਗਤ ਸਤਿਗੁਰਾਂ ਦੀ ਪਾਵਨ ਹਾਜ਼ਰੀ ਅੰਦਰ ਜੁੜ ਕੇ ਬੈਠੀ ਹੈ, ਸਭਨਾਂ ਨੂੰ ਬੇਨਤੀ ਹੈ ਚੁੱਪ ਦਾ ਦਾਨ ਬਖਸ਼ੋ। ਪ੍ਰੇਮ ਅਦਬ ਸਤਿਕਾਰ ਦੇ ਨਾਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਦੋਵੇਂ ਹੱਥ ਜੋੜ ਸੀਸ ਝੁਕਾਉਂਦਿਆਂ ਗੁਰੂ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਦੋਂ ਅਸੀਂ ਬਾਣੀ ਦੇ ਇਹ ਬੋਲ ਪੜ੍ਹਦੇ ਹਾਂ ਵੀ ਜਾਉ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਆਪ ਜੀ ਪੜ੍ਹਦੇ ਸੁਣਦੇ ਹੋ, ਸਾਡਾ ਧਿਆਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਵੱਲ ਜਾਂਦਾ ਹੈ। ਐਟੋਮੈਟਿਕ ਹੀ ਹੈ ਜਦੋਂ ਕੋਈ ਪੰਕਤੀ ਪੜ੍ਹਦੇ ਹਾਂ, ਉਂਝ ਇਹ ਨਹੀਂ ਵੀ ਇਕੱਲੀ ਇਹ ਪੰਕਤੀ ਬਾਬਾ ਦੀਪ ਸਿੰਘ ਦੇ ਨਾਲ ਸੰਬੰਧਿਤ ਹੈ, ਕਿਉਂਕਿ ਜ਼ਿਆਦਾਤਰ ਜਦੋਂ ਅਸੀਂ ਭਾਵੇਂ ਗੁਰਮਤਿ ਗੱਲ ਨੂੰ ਪ੍ਰਵਾਨ ਨਹੀਂ ਕਰਦੀ ਮੂਰਤੀ ਪੂਜਾ ਨੂੰ, ਪਰੰਤੂ ਇੱਕ ਜਰੀਆ ਬਣਦਾ ਤੇ ਜਦੋਂ ਬਾਬਾ ਦੀਪ ਸਿੰਘ ਜੀ ਦਾ ਅਸੀਂ ਜਿਹੜਾ ਹੈ ਤਸਵੀਰ ਫੋਟੋ ਸਰੂਪ ਦੇਖਦੇ ਹਾਂ ਤੇ ਉੱਥੇ ਪੰਕਤੀ ਇਹ ਸਾਨੂੰ ਲਿਖੀ ਮਿਲਦੀ ਹੈ।
ਬਾਬਾ ਦੀਪ ਸਿੰਘ ਜੀ ਦਾ ਜਿਹੜਾ ਹੈ ਜਨਮ ਹੈ, ਉਹ ਸਤਿਕਾਰਯੋਗ ਪਿਤਾ ਭਾਈ ਭਗਤੂ ਜੀ, ਕਈ ਵਿਦਵਾਨਾਂ ਨੇ ਭਾਈ ਭਗਤ ਕਰਕੇ ਵੀ ਲਿਖਿਆ ਹੈ, ਮਾਤਾ ਜਿਉਣੀ ਕੌਰ ਤੇ ਪਿੰਡ ਪਹੂਵਿੰਡ ਦੇ ਵਿੱਚ ਜਿਹੜਾ ਹੈ ਬਾਬਾ ਦੀਪ ਸਿੰਘ ਦਾ ਜਨਮ ਹੁੰਦਾ ਹੈ। ਬਚਪਨ ਦੇ ਵਿੱਚ ਬਾਬਾ ਜੀ ਦਾ ਨਾਮ ਦੀਪਾ ਕਰਕੇ ਮਾਂ-ਬਾਪ ਨੇ ਲਾਡ ਦੇ ਵਿੱਚ ਰੱਖਿਆ ਹੈ। ਪਹਿਲਾਂ ਦੀਪਾ ਦੀਪਾ ਕਰਕੇ ਬੁਲਾਇਆ ਜਾਂਦਾ ਸੀ। ਜਦੋਂ ਮੈਂ ਗੁਰਬਾਣੀ ਨੂੰ ਪੜ੍ਹਦਾ ਜਾਂ ਸੁਣਦਾ, ਆਮ ਤੌਰ ਤੇ ਦੀਪ ਦਾ ਅਰਥ ਹੁੰਦਾ ਚਾਨਣ ਕਰਨ ਵਾਲਾ। ਅਸੀਂ ਦੀਵਾਲੀ ਆਉਂਦੀ ਹੈ, ਉਦੋਂ ਅਸੀਂ ਦੀਵੇ ਜਲਾਉਂਦੇ ਹਾਂ। ਦੀਵੇ ਦਾ ਅਰਥ, ਦੀਪ ਦਾ ਅਰਥ ਵੀ ਚਾਨਣ ਕਰਨ ਵਾਲਾ। ਤੇ ਗੁਰਬਾਣੀ ਦੇ ਵਿੱਚ ਬਚਨ ਵੀ ਆਉਂਦੀ ਹੈ ਵੀ ਸਤਿਗੁਰ ਸ਼ਬਦ ਉਜਾਰੋ ਦੀਪਾ। ਤੇ ਮਾਂ-ਬਾਪ ਨੇ ਜਿਹੜਾ ਚਾਵਾਂ ਦੇ ਨਾਲ ਬੱਚੇ ਦਾ ਨਾਮ ਰੱਖਿਆ ਦੀਪਾ। ਅੱਜ ਉਹ ਸਮਾਂ ਆਇਆ ਕਿ ਕੇਸਗੜ੍ਹ ਦੀ ਧਰਤੀ ਤੇ ਮਾਤਾ ਪਿਤਾ ਜੀ ਦੇ ਨਾਲ ਬਾਬਾ ਜੀ ਦਰਸ਼ਨ ਦਿਦਾਰਿਆਂ ਨੂੰ ਜਾਂਦੇ ਨੇ ਤੇ ਕਲਗੀਧਰ ਪਿਤਾ ਜੀ ਦੇ ਦਰਸ਼ਨ ਕਰਦੇ ਨੇ। ਜਦੋਂ ਬਾਬਾ ਦੀਪ ਸਿੰਘ ਜੀ ਨੇ ਕਲਗੀਧਰ ਪਿਤਾ ਜੀ ਦੇ ਦਰਸ਼ਨ ਕੀਤੇ, ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿ ਕੇ ਤੇ ਮਾਤਾ ਪਿਤਾ ਨੂੰ ਬੇਨਤੀ ਕੀਤੀ ਕਿ ਮੇਰਾ ਜੀ ਕਰਦਾ, ਮੇਰਾ ਚਿੱਤ ਕਰਦਾ ਵੀ ਮੈਂ ਇੱਥੇ ਕੁਝ ਸਮਾਂ ਰਹਿ ਕੇ ਜਿਹੜਾ ਹੈ ਸਤਿਗੁਰਾਂ ਦੇ ਚਰਨਾਂ ਦੀ ਮੌਜ ਮਾਣਾਂ ਤੇ ਸਤਿਗੁਰਾਂ ਦੀ ਸੇਵਾ ਕਰਾਂ। ਮਾਤਾ ਪਿਤਾ ਨੇ ਆਗਿਆ ਦਿੱਤੀ। ਉੱਥੇ ਫਿਰ ਖੰਡੇ ਬਾਟੇ ਦੀ ਪਾਹੁਲ ਲੈ ਕੇ ਦੀਪ ਸਿੰਘ ਬਣੇ। ਕੁਝ ਸਮਾਂ, ਕੁਝ ਸਾਲ ਉੱਥੇ ਰਹੇ। ਉਮਰ ਥੋੜੀ ਵਡੇਰੀ ਹੋਈ, ਮਾਤਾ ਪਿਤਾ ਜੀ ਨੇ ਵਾਪਸ ਫਿਰ ਕਲਗੀਧਰ ਪਿਤਾ ਜੀ ਕੋਲ ਆ ਕੇ ਬੇਨਤੀ ਕੀਤੀ ਵੀ ਸਤਿਗੁਰੂ ਜੀ, ਬੱਚਾ ਹੁਣ ਜਿਹੜਾ ਹੈ ਸਾਡਾ ਉਹ ਜਵਾਨ ਹੋ ਗਿਆ, ਵੀ ਸਾਨੂੰ ਆਗਿਆ ਦੇਵੋ ਵੀ ਅਸੀਂ ਦੀਪ ਸਿੰਘ ਜੀ ਦਾ ਜਿਹੜਾ ਹੈ ਵਿਆਹ ਕਰਨਾ, ਇਹਨੂੰ ਵਾਪਸ ਅਸੀਂ ਘਰ ਲੈ ਜਾਈਏ। ਤੇ ਕਲਗੀਧਰ ਪਿਤਾ ਜੀ ਨੇ ਜਿਹੜਾ ਹੈ ਇਜਾਜ਼ਤ ਦਿੱਤੀ, ਇਨਕਾਰ ਨਹੀਂ ਕੀਤਾ। ਦੂਸਰੀ ਮੈਂ ਬੇਨਤੀ ਕਰ ਦੇਵਾਂ, ਆਮ ਤੌਰ ਤੇ ਅਸੀਂ ਦੇਖਦੇ ਹਾਂ ਨਾ ਵੀ ਕਈ ਵਾਰ ਅਸੀਂ ਕਹਿੰਦੇ ਵੀ ਜਿਨ੍ਹਾਂ ਨੇ ਵਿਆਹ ਨਹੀਂ ਕਰਵਾਇਆ ਜਾਂ ਜਿਹੜੇ ਇਹ ਸੋਚਦੇ ਨੇ ਵੀ ਵਿਆਹ ਕਰਵਾ ਕੇ ਜਿਹੜਾ ਹੈ ਪ੍ਰਮਾਤਮਾ ਨੂੰ ਮਿਲਿਆ ਨਹੀਂ ਜਾ ਸਕਦਾ, ਇਹ ਇੱਕ ਵਹਿਮ ਉਹਨਾਂ ਦਾ, ਕਿਉਂਕਿ ਪਹਿਲੇ ਗੁਰੂ ਸਾਹਿਬਾਨ ਤੋਂ ਲੈ ਕੇ ਦਸ ਗੁਰੂ ਸਾਹਿਬਾਨਾਂ ਤੱਕ ਕੇਵਲ ਅੱਠਵੇਂ ਗੁਰਦੇਵ ਜਿਨ੍ਹਾਂ ਦੀ ਆਰਬਲਾ ਉਮਰ ਦੇ ਹਜੇ ਵਿਆਹ ਦੇ ਯੋਗ ਨਹੀਂ ਸੀ, ਉਹਨਾਂ ਦਾ ਵਿਆਹ ਨਹੀਂ ਹੋਇਆ, ਆਨੰਦ ਕਾਰਜ ਨਹੀਂ ਆਨੰਦ ਕਾਰਜ ਨਹੀਂ ਹੋਇਆ ਸੀ। ਨੌ ਗੁਰੂ ਸਾਹਿਬਾਨਾਂ ਦਾ ਆਨੰਦ ਕਾਰਜ ਹੋਇਆ।
ਵੀ ਜੇਕਰ ਅਸੀਂ ਇਹ ਸਮਝਦੇ ਹਾਂ ਵੀ ਵਿਆਹ ਜਿਹੜਾ ਹੈ ਜਾਂ ਔਰਤ ਹੈ ਉਹ ਧਰਮ ਦੇ ਵਿੱਚ ਜਾਂ ਧਰਮ ਦੇ ਰਸਤੇ ਵਿੱਚ ਰੁਕਾਵਟ ਹੈ, ਤੇ ਫਿਰ ਸਾਡੇ ਵੱਡੇ ਵਡੇਰਿਆਂ ਨੇ ਆਪ ਜਿਹੜਾ ਹੈ ਵਿਆਹ ਕਰਵਾਏ ਹੈ। ਅਸੀਂ ਨਾਲ ਨਾਲ ਇਹ ਵਾਚਦੇ ਜਾਣਾ ਵੀ ਸਾਨੂੰ ਜਿਹੜਾ ਹੈ ਆਮ ਤੌਰ ਤੇ ਅਸੀਂ ਜਦੋਂ ਗੁਰਮਤਿ ਸਮਾਗਮ ਅੱਜ ਬੜੇ ਹੋ ਰਹੇ ਨੇ, ਕਥਾ ਕੀਰਤਨ ਦਰਬਾਰ ਬੜੇ ਹੋ ਰਹੇ ਨੇ, ਅਸੀਂ ਸੁਣ ਲਿਆ, ਸੁਣਨ ਤੋਂ ਬਾਅਦ ਅਸੀਂ ਗੇਟ ਤੱਕ ਸੀਮਤ ਹੈ, ਤੋਂ ਬਾਅਦ ਅਸੀਂ ਫੇਰ ਸੰਸਾਰੀ ਗੱਲਾਂ ਦੇ ਵਿੱਚ ਜਿਹੜਾ ਹੈ ਉਹ ਗੱਲੀਂ ਲੱਗ ਜਾਂਦੇ ਹਾਂ। ਇਹ ਸਮਾਗਮ ਕਰਵਾਏ, ਇਹ ਦਿਹਾੜੇ ਮਨਾਏ ਤਾਂ ਹੀ ਸਫਲੇ ਨੇ ਵੀ ਜੇਕਰ ਅਸੀਂ ਇਹਨਾਂ ਦਿਹਾੜਿਆਂ ਤੋਂ, ਇਤਿਹਾਸ ਤੋਂ, ਗੁਰਬਾਣੀ ਤੋਂ ਕੁਝ ਸਿੱਖਿਆ ਲੈ ਕੇ ਆਪਣੇ ਅੰਦਰ ਵੀ ਧਾਰਨ ਕਰੀਏ ਵੀ ਗੁਰੂ ਸਾਹਿਬਾਨ ਦੇ ਜੀਵਨ ਦੇ ਵਿੱਚ ਕੀ ਸੀ, ਸਾਡੇ ਵੱਡੇ ਵੱਡਿਆਂ ਦੇ ਜੀਵਨ ਦੇ ਵਿੱਚ ਕੀ ਸੀ, ਉਹਨਾਂ ਨੇ ਕੀ ਕੀਤਾ ਤੇ ਸਾਡਾ ਜੀਵਨ ਕਿੱਥੇ ਖੜਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਜਾਜ਼ਤ ਦਿੱਤੀ। ਖੈਰ ਅੱਜ ਦੇ ਬਾਬੇ ਹੁੰਦੇ ਤਾਂ ਉਹ ਆਪਣੇ ਚੇਲੇ ਨੂੰ ਨਾ ਭੇਜਦੇ, ਕਿਉਂਕਿ ਇਹ ਫਿਤਰਤ ਹੈ ਸਾਡੀ ਕਿ ਅਸੀਂ ਮੰਨਦੇ ਵੀ ਜਿਹੜੇ ਬਾਬੇ ਨੇ ਵਿਆਹ ਨਹੀਂ ਕਰਵਾਇਆ, ਜਿਹੜੇ ਮਹਾਂਪੁਰਖ ਨੇ, ਮੈਂ ਖਿਮਾ ਕਰਨਾ, ਹਾਂ ਕੋਈ ਹੋ ਸਕਦਾ ਕੋਈ ਕਿਸੇ ਦੀ ਮਜਬੂਰੀ ਹੋ ਸਕਦੀ ਹੈ, ਕੋਈ ਬਿਮਾਰੀ ਕਾਰਨ, ਕੋਈ ਕਾਰਨ ਹੋ ਸਕਦਾ, ਵੱਖਰੀ ਗੱਲ ਹੈ। ਮੈਂ ਬੇਨਤੀ ਕਰਦਾ ਵੀ ਜਿਹੜਾ ਇਹ ਸਮਝਦਾ ਹੈ ਵੀ ਵਿਆਹ ਕਰਵਾਉਣ ਦੇ ਨਾਲ ਧਰਮ ਦੀ ਪ੍ਰਾਪਤੀ ਨਹੀਂ ਹੁੰਦੀ, ਧਰਮੀ ਨਹੀਂ ਬਣਿਆ ਜਾ ਸਕਦਾ, ਉਹ ਇਹ ਇੱਕ ਬਹੁਤ ਵੱਡਾ ਦਾ ਵਹਿਮ ਹੈ। ਕਿਉਂਕਿ ਸਾਨੂੰ ਅਸੀਂ ਸਿੱਖਿਆ ਗੁਰੂ ਸਾਹਿਬਾਨਾਂ ਦੇ ਜੀਵਨ ਤੋਂ ਮਿਲਦੀ ਹੈ, ਸਾਡੇ ਵੱਡੇ ਵਡੇਰਿਆਂ ਤੋਂ ਮਿਲਦੀ ਹੈ। ਗੁਰੂ ਕਲਗੀਧਰ ਪਿਤਾ ਜੀ ਨੇ ਆਗਿਆ ਦਿੱਤੀ, ਬੱਚੇ ਬਾਬਾ ਦੀਪ ਸਿੰਘ ਨੂੰ ਲੈ ਕੇ ਜਾ ਰਹੇ ਨੇ। ਦੂਸਰੇ ਪਾਸੇ ਜਿਹੜਾ ਧਾੜਵੀਆਂ ਦਾ ਜਿਹੜਾ ਹਮਲਾ ਹੋ ਰਿਹਾ, ਅਨੰਦਪੁਰ ਸਾਹਿਬ ਕਿਲ੍ਹੇ ਨੂੰ ਘੇਰਾ ਪੈ ਗਿਆ ਤੇ ਪਰਿਵਾਰ ਇਹ ਜਿਹੜਾ ਹੈ ਸਰਸਾ ਨਦੀ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਬਾਬਾ ਦੀਪ ਸਿੰਘ ਦੇ ਮਨ ਦੇ ਵਿੱਚ ਆਉਂਦਾ ਹੈ ਵੀ ਅਜਿਹੇ ਸਮੇਂ ਮੈਂ ਗੁਰੂ ਸਾਹਿਬ ਦੇ ਨਾਲ ਰਹਿਣਾ ਸੀ, ਮਨ ਦੇ ਵਿੱਚ ਹੁਲਾਰੇ ਉੱਠਦੇ ਨੇ ਵੀ ਮੈਂ ਅਜਿਹੇ ਸਮੇਂ ਆ ਗਿਆ। ਖੈਰ ਵਾਪਸ ਪਹੂਵਿੰਡ ਆਏ। ਕਲਗੀਧਰ ਪਿਤਾ ਜੀ ਜੰਗਾਂ ਯੁੱਧਾਂ ਕਰਦਿਆਂ ਕਰਦਿਆਂ ਜਦੋਂ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚਦੇ ਨੇ, ਉੱਥੇ ਜਾ ਕੇ ਕਲਗੀਧਰ ਪਿਤਾ ਜੀ ਨੇ ਦੁਬਾਰਾ, ਇਤਿਹਾਸਕਾਰ ਲਿਖਦੇ ਨੇ ਕਿ ਬਾਬਾ ਦੀਪ ਸਿੰਘ ਜੀ ਨੂੰ ਸੱਦਾ ਭੇਜਿਆ ਸੀ, ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਾ ਗੁਰੂ ਕਾ ਪਿਆਰਾ ਗੁਰਬਾਣੀ ਦਾ ਜਾਪ ਕਰਦਾ ਪਿਆ ਸੀ, ਬਾਣੀ ਪੜ੍ਹ ਰਿਹਾ ਸੀ ਵੀ ਕਰਤੇ ਕੀਮਤ ਕਰਤਾ ਜਾਣੈ ਕੈ ਜਾਣੈ ਗੁਰ ਸੂਰਾ। ਤੇ ਉਹਨੇ ਪੜ੍ਹਿਆ ਸੀ ਵੀ ਕਰਤੇ ਕੀਮਤ ਕਰਤਾ ਜਾਣੈ ਕੇ ਜਾਣੈ ਗੁਰ ਸੂਰਾ। ਮੈਂ ਹੋਰ ਬੇਨਤੀ ਕਰਦਾ, ਆਮ ਤੌਰ ਤੇ ਸਾਰੇ ਇੱਕੋ ਜਿਹੇ ਨਹੀਂ ਤੇ ਸਾਰੇ ਜਿਹੜਾ ਹੈ ਉਹ ਵਧੀਆ ਵੀ ਨੇ ਤੇ ਸਾਰੇ ਚੰਗੇ ਵੀ ਨਹੀਂ ਹੁੰਦੇ। ਆਮ ਤੌਰ ਤੇ ਅਸੀਂ ਦੇਖਦੇ ਹਾਂ ਨਾ ਤੇ ਸੋਸ਼ਲ ਮੀਡੀਆ ਤੇ, ਇੱਕ ਮੈਂ ਹੋਰ ਬੇਨਤੀ ਕਰ ਦੇਵਾਂ, ਜਦੋਂ ਕੋਈ ਮਾੜੀ ਗੱਲ ਹੁੰਦੀ ਹੈ ਨਾ, ਉਹਨੂੰ ਅਸੀਂ ਬੜੀ ਵਾਇਰਲ ਕਰਦੇ ਹਾਂ, ਖਾਸ ਕਰਕੇ ਧਾਰਮਿਕ ਸਥਾਨਾਂ ਦੀ। ਕੋਈ ਚੰਗੀ ਗੱਲ ਹੁੰਦੀ ਹੈ ਉਹਨੂੰ ਨਹੀਂ ਅਸੀਂ ਵਾਇਰਲ ਕਰਦੇ।
ਹਾਂ, ਸੁਝਾਅ ਦਿੱਤਾ ਜਾ ਸਕਦਾ ਉੱਥੇ ਮਿਲੋ ਪ੍ਰਬੰਧਕਾਂ ਨੂੰ, ਕਮੇਟੀ ਨੂੰ, ਗ੍ਰੰਥੀ ਨੂੰ, ਰਾਗੀ ਜੋ ਵੀ ਹੈ, ਕਿਉਂਕਿ ਇਹਦੇ ਨਾਲ ਅਸੀਂ ਸੋਚਦੇ ਹਾਂ ਵੀ ਸਾਡਾ ਇਹ ਜ਼ਿੰਮੇਵਾਰੀ ਹੈ। ਜ਼ਿੰਮੇਵਾਰੀ ਨਹੀਂ ਸਾਡੀ, ਅਸੀਂ ਨਿਭਾਉਂਦੇ, ਅਸੀਂ ਜ਼ਿਆਦਾ ਆਪਣਾ ਜਿਹੜਾ ਸਿੱਧੇ ਸ਼ਬਦਾਂ 'ਚ ਕਹਿ ਜਲੂਸ ਕੱਢਦੇ ਹਾਂ, ਕਿਉਂਕਿ ਹੋ ਸਕਦਾ ਕੋਈ ਕਾਰਨ ਹੋਏ। ਖੈਰ ਮੈਂ ਇਸ ਪਾਸੇ ਨਾ ਜਾਵਾਂ। ਗੁਰੂ ਕਾ ਪਿਆਰਾ ਬਾਣੀ ਪੜ੍ਹਦਾ ਪਿਆ ਸੀ, ਉਹਨੇ ਦੁਲਾਵਾਂ ਦੀ ਥਾਂ ਤੇ ਲਾਂ ਲਾਤਾ। ਮੈਂ ਜਿਹੜੀ ਬੇਨਤੀ ਕਰਨੀ ਚਾਹੁੰਦਾ, ਕਿਸੇ ਵੀ ਥਾਂ ਦੀ ਹੈ, ਕਿਸੇ ਵੀ ਨਗਰ ਦੀ ਹੈ, ਅਸੀਂ ਇਹ ਸੋਚਦੇ ਹਾਂ ਵੀ ਰਾਗੀ ਗ੍ਰੰਥੀ ਜਿਹੜਾ ਹੈ ਨਾ ਵੀ ਉਸ ਨੂੰ ਜਿਹੜਾ ਸਸਤਾ ਜਿਹਾ ਮਿਲ ਜੇ, ਜੇ ਕੋਈ ਪੈਂਤੀ ਸੌ ਰੁਪਏ ਵਿੱਚ ਮਿਲ ਜਾਂਦਾ, ਪੰਜ ਹਜ਼ਾਰ ਦੇ ਵਿੱਚ ਮਿਲ ਜਾਂਦਾ, ਤੇ ਫਿਰ ਜਿਹੋ ਜਿਹਾ ਮਿੱਠਾ ਪਾਵਾਂਗੇ ਸਵਾਦ ਉਹੋ ਜਿਹਾ ਹੀ ਹੋਣਾ। ਤੇ ਗੁਰੂ ਸਾਹਿਬ ਵਾਲੇ ਬੰਦੇ ਗੁਰੂ ਕਾ ਪਿਆਰਾ ਬਾਣੀ ਪੜ੍ਹਦਾ ਪਿਆ ਸੀ, ਏਦਾਂ ਸਿੱਖ ਨਹੀਂ ਸੀ ਵੀ ਹਾਂ ਜਿਹੋ ਜਿਹੀ ਬਾਬੇ ਨੇ ਪੜ੍ਹ ਲਈ, ਸੁਣਾਤੀ, ਸੁਣ ਲਈ। ਉਦੋਂ ਸਿੱਖਾਂ ਦਾ ਬਾਣੀ ਦਾ ਅਭਿਆਸ ਸੀ। ਗੁਰੂ ਕੇ ਸਿੱਖਾਂ ਨੇ ਤਾਂ ਜੰਗਲਾਂ ਦੇ ਵਿੱਚ ਵੀ ਜਿਹੜਾ ਹੈ ਬਾਣੀ ਦਾ ਅਭਿਆਸ ਨਹੀਂ ਛੱਡਿਆ। ਸਰਸਾ ਨਦੀ ਦਾ ਇਤਿਹਾਸ ਪੜ੍ਹੋ, ਕਲਗੀਧਰ ਪਿਤਾ ਜੀ ਨੇ ਅੰਮ੍ਰਿਤ ਵੇਲੇ ਉੱਥੇ ਆਸਾ ਦੀ ਵਾਰ ਦਾ ਕੀਰਤਨ ਕੀਤਾ, ਨਿਤਨੇਮ ਕੀਤਾ। ਤੇ ਪਰੰਤੂ ਗੁਰੂ ਕੇ ਸਿੱਖ ਬਾਣੀ ਪੜ੍ਹਦਾ ਪਿਆ ਸੀ, ਕਰਤੇ ਕੀ ਮਿੱਤ ਕਰਤਾ ਜਾਣੈ। ਉੱਥੇ ਹੈ ਕੈ, ਉਹਨੇ ਪੜ੍ਹਿਆ ਸੀ ਵੀ ਕੇ, ਇੱਕ ਲਾਮ ਤੇ ਦੁਲਾਮ। ਇਹ ਜਦੋਂ ਉਹਨੇ ਪੜ੍ਹਿਆ ਵੀ ਕੇ ਗੁਰੂ ਕੀ ਜਾਣਦਾ, ਅਰਥ ਇਹ ਬਣਦਾ ਵੀ ਪ੍ਰਮਾਤਮਾ ਜਿਹੜੇ ਕਰਤੇ ਦੀ ਮਿੱਤ ਹੈ, ਅਵਸਥਾ ਗਈ, ਜਾਂ ਤਾਂ ਗੁਰੂ ਜਾਣਦਾ ਜਾਂ ਪ੍ਰਮਾਤਮਾ ਜਾਣਦਾ। ਪਰੰਤੂ ਜਿਹੜੇ ਹਿਸਾਬ ਨਾਲ ਉਹ ਗੁਰੂ ਕੇ ਪਿਆਰੇ ਨੇ ਬਾਣੀ ਪੜ੍ਹੀ, ਉਹਦਾ ਅਰਥ ਇਹ ਬਣਦਾ ਸੀ ਵੀ ਗੁਰੂ ਕੀ ਜਾਣਦਾ ਤੇ ਪ੍ਰਮਾਤਮਾ ਕੀ ਜਾਣਦਾ। ਅਰਥ ਦਾ ਅਨਰਥ ਹੋ ਗਿਆ ਨਾ। ਤੇ ਅਰਥ ਦਾ ਇਹ ਬਣਦੇ ਸੀ ਵੀ ਜਾਂ ਗੁਰੂ ਜਾਣਦਾ ਜਾਂ ਪ੍ਰਮਾਤਮਾ ਜਾਣਦਾ। ਖੈਰ ਗੁਰੂ ਕੇ ਸਿੱਖਾਂ ਨੇ ਸਾਹਮਣੇ ਬੈਠਿਆਂ ਨੇ ਸੁਣਿਆ ਤੇ ਉਹਨਾਂ ਨੇ ਜਦੋਂ ਉੱਠਿਆ ਉਹਨੂੰ ਝਿੜਕਿਆ। ਝਿੜਕਿਆ ਇੱਥੋਂ ਤੱਕ ਵੀ ਕਹਿੰਦੇ ਨੇ ਵੀ ਥੋੜ੍ਹੀ ਜਿਹੀ ਜਿਹੜਾ ਹੈ ਉਹਨਾਂ ਦੇ ਚੰਡ ਵੀ ਲਾਈ। ਉਹ ਗੁਰੂ ਕਾ ਪਿਆਰਾ ਕਲਗੀਧਰ ਪਿਤਾ ਜੀ ਕੋਲ ਗਿਆ, ਕਹਿਣ ਲੱਗਾ ਸਤਿਗੁਰੂ ਜੀ ਫਲਾਣੇ ਫਲਾਣੇ ਸਿੰਘਾਂ ਨੇ ਮੈਨੂੰ ਬਾਣੀ ਪੜ੍ਹਦੇ ਨੂੰ ਝਿੜਕਿਆ। ਕਲਗੀਧਰ ਪਿਤਾ ਜੀ ਕਹਿਣ ਲੱਗੇ ਵੀ ਕਾਰਨ ਕੀ ਸੀ? ਬੁਲਾਇਆ ਉਹ ਸਿੰਘਾਂ ਨੂੰ ਜਿਨ੍ਹਾਂ ਨੇ ਝਿੜਕਿਆ, ਤੇ ਉਹ ਸਿੰਘ ਕਹਿਣ ਲੱਗੇ ਸਤਿਗੁਰੂ ਜੀ ਇਹ ਬਾਣੀ ਜਿਹੜਾ ਹੈ ਨਾ ਗਲਤ ਪੜ੍ਹਦਾ ਪਿਆ ਸੀ। ਤੇ ਸਤਿਗੁਰੂ ਜੀ ਕਹਿਣ ਲੱਗੇ ਵੀ ਕੀ ਪੜ੍ਹਦਾ ਸੀ? ਤੇ ਉਹਨਾਂ ਨੇ ਪੰਕਤੀ ਪੜ੍ਹ ਕੇ ਸੁਣਾਈ। ਤੇ ਕਲਗੀਧਰ ਪਿਤਾ ਜੀ ਨੂੰ ਫਿਰ ਉਸ ਗੁਰੂ ਕੇ ਸਿੱਖ ਨੇ ਇਹ ਨਹੀਂ ਵੀ ਹਾਂ ਮੈਂ ਪੜ੍ਹੀ ਆ ਸਹੀ ਆ, ਤੁਸੀਂ ਗਲਤ ਨਹੀਂ ਮੰਨਿਆ ਉਹਨੇ। ਉਹ ਕਹਿਣ ਲੱਗਾ ਕਲਗੀਧਰ ਪਿਤਾ ਜੀ ਵੀ ਮੈਥੋਂ ਗਲਤੀ ਹੋਈ ਹੈ, ਮੈਂ ਖਿਮਾ ਮੰਗਦਾ, ਪਰੰਤੂ ਮੇਰੇ ਤੇ ਕਿਰਪਾ ਕਰੋ ਸਾਡੇ ਸਾਰਿਆਂ ਤੇ ਵੀ ਸਾਨੂੰ ਗੁਰਬਾਣੀ ਦਾ ਸਹੀ ਉਚਾਰਨ ਸਿਖਾਓ, ਅਰਥ ਬੋਧ ਅਰਥ ਜਿਹੜਾ ਹੈ ਸਾਨੂੰ ਇਹ ਸਾਡੇ ਤੇ ਕਿਰਪਾ ਕਰੋ। ਕਲਗੀਧਰ ਪਿਤਾ ਜੀ ਨੇ ਉਹਨੂੰ ਬਚਨ ਕੀਤਾ ਸੀ ਵੀ ਹੁਣ ਸਮਾਂ ਨਹੀਂ, ਜੰਗਾਂ ਯੁੱਧਾਂ ਦਾ ਸਮਾਂ, ਕੋਈ ਸਮਾਂ ਆਇਆ ਤੁਹਾਨੂੰ ਜ਼ਰੂਰ ਜਿਹੜਾ ਗੁਰਬਾਣੀ ਦਾ ਸਹੀ ਉਚਾਰਨ ਸਿਖਾਵਾਂਗੇ। ਅਨੰਦਪੁਰ ਸਾਹਿਬ ਦੀ ਧਰਤੀ ਤੋਂ ਬਾਅਦ ਜੰਗਾਂ ਯੁੱਧਾਂ ਹੁੰਦਿਆਂ ਹੋਇਆਂ ਜਦੋਂ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਕਲਗੀਧਰ ਪਿਤਾ ਜੀ ਆਉਂਦੇ ਨੇ, ਸਿੱਖਾਂ ਨੇ ਦੁਬਾਰਾ ਫਿਰ ਇੱਥੇ ਆ ਕੇ ਬੇਨਤੀ ਕੀਤੀ ਸੀ, ਜਿਹੜੀ ਮੈਂ ਆਪ ਜੀ ਨੂੰ ਕਹਿਣੀ ਚਾਹੁੰਦਾ, ਬਾਬਾ ਦੀਪ ਸਿੰਘ ਦੁਬਾਰੇ ਸੱਦਾ ਭੇਜਿਆ। ਇੱਥੇ ਆ ਕੇ ਕਲਗੀਧਰ ਪਿਤਾ ਜੀ ਨੂੰ ਗੁਰੂ ਕੇ ਸਿੱਖਾਂ ਨੇ ਫਿਰ ਬੇਨਤੀ ਕੀਤੀ, ਸਤਿਗੁਰੂ ਜੀ ਵੀ ਹੁਣ ਜੰਗਾਂ ਯੁੱਧਾਂ ਤੋਂ ਆਪਾਂ ਫਰੀ ਹੈ, ਵੀ ਸਾਡੇ ਤੇ ਕਿਰਪਾ ਕਰੋ ਵੀ ਸਾਨੂੰ ਗੁਰਬਾਣੀ ਦਾ ਸਹੀ ਉਚਾਰਨ ਸਿਖਾਓ। ਕਲਗੀਧਰ ਪਿਤਾ ਜੀ ਨੇ ਫਿਰ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਜਿਨ੍ਹਾਂ ਨੇ ਦਰਸ਼ਨ ਕੀਤੇ ਨੇ ਉਹ ਮੁਬਾਰਕਬਾਦ ਹੈ, ਧੰਨਤਾ ਦੇ ਯੋਗ ਨੇ। ਜਿਨ੍ਹਾਂ ਨੇ ਨਹੀਂ ਕੀਤੇ ਜ਼ਰੂਰ ਦਰਸ਼ਨ ਕਰਕੇ ਆਓ, ਉੱਥੋਂ ਦਾ ਇਤਿਹਾਸ ਇਕੱਲੇ ਇਕੱਲੇ ਗੁਰੂ ਘਰ ਦਾ ਪੜ੍ਹ ਕੇ ਆਇਆ ਕਰੋ। ਵੀ ਜਿਹੜੇ ਵੀ ਇਸ ਸਥਾਨ ਤੇ ਤੁਸੀਂ ਜਾਂਦੇ ਹੋ ਨਾ, ਕੇਵਲ ਇੱਕ ਇਹ ਨਹੀਂ ਘੁੰਮਣ ਗਏ ਅਸੀਂ, ਮੌਜ ਮਸਤੀ ਕਰਨ ਗਏ ਨਹੀਂ, ਉੱਥੋਂ ਦਾ ਇਤਿਹਾਸ ਜ਼ਰੂਰ ਪੜ੍ਹ ਕੇ ਆਇਆ ਕਰੋ, ਕਿਉਂਕਿ ਸਾਡੀ ਫਿਤਰਤ ਹੈ। ਮੈਂ ਬੇਨਤੀ ਕਰਦਾ, ਹੈਰਾਨ ਹੋ ਜਾਈਦਾ ਜਦੋਂ ਕੋਈ ਬੰਦਾ ਜਾਂਦਾ ਨਾ, ਜਦੋਂ ਆ ਮੀਡੀਆ ਵਾਲੇ ਸਾਡੇ ਬੱਚਿਆਂ ਮੂਹਰੇ ਅੱਗੇ ਜਾਂ ਬੀਬੀਆਂ ਮੂਹਰੇ ਕਰਦੇ ਨਾ ਅੱਗੇ, ਆ ਫਤਿਹਗੜ੍ਹ ਸਾਹਿਬ ਦਾ ਜੋੜ ਸ਼ਹੀਦੀ ਜੋੜ ਮੇਲਾ ਲੰਘਿਆ, ਉੱਥੇ ਨਗਰ ਪੈਂਦਾ ਬੱਸੀ ਪਠਾਣਾ ਨਾਲ ਹੀ ਹੈ। ਉੱਥੋਂ ਦੀ ਇੱਕ ਬੀਬੀ ਨੂੰ ਕਿਸੇ ਪੱਤਰਕਾਰ ਨੇ ਕਿਹਾ ਵੀ ਇੱਥੋਂ ਦਾ ਇਤਿਹਾਸ ਕੀ ਹੈ, ਤਕਰੀਬਨ ਦਸ ਕਿਲੋਮੀਟਰ ਦੇ ਨੇੜੇ ਹੀ ਹੈ, ਤੇ ਉਹ ਮਾਤਾ ਨੂੰ ਇਹ ਨਹੀਂ ਪਤਾ ਵੀ ਫਤਿਹਗੜ੍ਹ ਸਾਹਿਬ ਧਰਤੀ ਤੇ ਕੀ ਹੋਇਆ। ਇਹ ਸਾਡੀ ਤਰਾਸਦੀ ਹੈ, ਕਿਉਂਕਿ ਸਾਨੂੰ ਐਕਟਰਾਂ ਦੇ, ਫਿਲਮੀ ਐਕਟਰਾਂ ਦੇ ਨਾਮ ਬੜੇ ਯਾਦ ਨੇ, ਹੋਰ ਕਲਾਕਾਰਾਂ ਦੇ ਨਾਮ ਯਾਦ ਨੇ, ਗੀਤ ਸਾਨੂੰ ਬੜੇ ਯਾਦ ਨੇ, ਪਰੰਤੂ ਜਿਹੜਾ ਧਰਮ ਦਾ ਸਾਡਾ ਵਿਸ਼ਾ ਹੈਗਾ, ਧਾਰਮਿਕ ਜਾਣਕਾਰੀ, ਉਹਦੇ ਵਿੱਚ ਅਸੀਂ ਖਾਲੀ ਹਾਂ। ਖੈਰ, ਬਾਬਾ ਦੀਪ ਸਿੰਘ ਜਦੋਂ ਉੱਥੇ ਆਏ ਨਾ, ਫਿਰ ਗੁਰੂ ਸਾਹਿਬ ਜੀ ਨੇ ਪੱਚੀ ਸਿੰਘਾਂ ਦਾ ਜਥਾ ਨਾ ਕਰਤਾਰਪੁਰ ਜਲੰਧਰ ਕੋਲ ਹੈ, ਇੱਕ ਕਰਤਾਰਪੁਰ ਪਾਕਿਸਤਾਨ ਦੇ ਵਿੱਚ ਹੈ, ਉੱਥੇ ਧੀਰ ਮੱਲੀਆਂ ਦੀ ਅੰਸ਼ ਵੰਸ਼ ਹੈ ਤੇ ਉੱਥੇ ਗੁਰੂ ਸਾਹਿਬ ਦੀ ਪੁਰਾਤਨ ਬੀੜ ਅੱਜ ਵੀ ਮੌਜੂਦ ਹੈ। ਇੱਕ ਬੀੜ ਹੈ ਗੁਰੂ ਰਾਮਦਾਸ ਸਰ, ਗੁਰੂ ਰਾਮਦਾਸ ਸਰ ਜਿਹੜਾ ਹੈ ਅੰਮ੍ਰਿਤਸਰ ਸਾਹਿਬ ਧਰਤੀ ਤੇ ਕਲਗੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੰਪਾਦਨ ਕਰਾਈ ਸੀ, ਜਿਹਦੇ ਵਿੱਚ ਤੀਹ ਰਾਗ ਸੀ, ਜਿਹਨੂੰ ਅਸੀਂ ਹਰਮੰਦਰ ਸਾਹਿਬ ਪਹਿਲਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹਾਂ, ਬਾਬਾ ਬੁੱਢਾ ਜੀ ਨੇ ਜਿਹੜੇ ਪ੍ਰਕਾਸ਼ ਕੀਤਾ ਸੀ। ਜਿਹੜੀ ਅੱਜ ਕੱਲ੍ਹ ਗੁਰੂ ਘਰਾਂ ਦੇ ਵਿੱਚ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਰਸ਼ਨ ਕਰਦੇ ਹਾਂ, ਉਹ ਬੀੜ ਉਹ ਹੈ ਜਿਹਨੂੰ ਅਸੀਂ ਦਮਦਮੀ ਬੀੜ ਕਹਿੰਦੇ ਹਾਂ। ਦਮਦਮੀ ਬੀੜ ਤੋਂ ਭਾਵ ਵੀ ਦਮਦਮਾ ਸਾਹਿਬ ਵਾਲੀ ਜਿਹੜੀ ਦਮਦਮਾ ਸਾਹਿਬ ਤੇ ਸੰਪੂਰਨ ਹੋਈ। ਇਹ ਬੀੜ ਦੇ ਵਿੱਚ ਇਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਜਿਹੜਾ ਇਕੱਤੀ ਰਾਗ ਹੈ, ਅਖੀਰਲਾ ਰਾਗ ਜਿਹੜਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਦਾ ਜੈ ਜੈਵੰਤੀ ਰਾਗ ਹੈ, ਉਹਦੇ ਰਾਗ ਉਸ ਰਾਗ ਦੇ ਵਿੱਚ ਇਕੱਲੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਦਰਜ ਹੈ। ਉਹ ਦਮਦਮਾ ਸਾਹਿਬ ਦੀ ਧਰਤੀ ਤੇ ਜਿਹੜਾ ਕਲਗੀਧਰ ਪਿਤਾ ਜੀ ਨੇ ਦਰਜ ਕੀਤਾ ਸੀ। ਤੇ ਕਲਗੀਧਰ ਪਿਤਾ ਜੀ ਨੇ ਪੱਚੀ ਸਿੰਘਾਂ ਦਾ ਜਥਾ ਕਰਤਾਰਪੁਰ ਸਾਹਿਬ ਵਿਖੇ ਜਲੰਧਰ ਕੋਲ ਭੇਜਿਆ ਵੀ ਧੀਰ ਮੱਲਿਆਂ ਦੀ ਅੰਸ਼ ਵੰਸ਼ ਕੋਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੀੜ ਉਹ ਲੈ ਕੇ ਆਵੋ, ਆਪਾਂ ਜਿਹੜਾ ਹੈ ਉਹ ਕਾਰਜ ਆਰੰਭ ਕਰੀਏ। ਤੇ ਉਹਨਾਂ ਨੇ ਇੱਕ ਤਾਨਾ ਮਾਰਿਆ ਸੀ, ਮਿਹਣਾ।
ਉਹ ਕਹਿੰਦੇ ਵੀ ਜੇ ਤੁਸੀਂ ਕਹਿੰਦੇ ਹੋ ਸਾਡਾ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ ਜੋਤ ਹੈ, ਗੁਰੂ ਅੰਗਦ ਦੇਵ ਮਹਾਰਾਜ ਦੀ ਜੋਤ ਹੈ, ਉਹੀ ਜਾਮਾ ਬਦਲਿਆ, ਜੋਤ ਉਹੀ ਹੈ। ਤੇ ਵੀ ਜਿਵੇਂ ਗੁਰੂ ਸਾਹਿਬਾਨਾਂ ਨੇ ਪਹਿਲਾਂ ਨੇ ਬਾਣੀ ਉਚਾਰਨ ਕਰਕੇ ਲਿਖਾਈ ਹੈ, ਤੇ ਉਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਾਉਣ। ਕਲਗੀਧਰ ਪਿਤਾ ਜੀ ਨੂੰ ਆ ਕੇ ਜਿਹੜਾ ਹੈ ਉਹ ਦੱਸਣਾ ਕੀਤਾ, ਬੇਨਤੀ ਕੀਤੀ, ਕਲਗੀਧਰ ਪਿਤਾ ਜੀ ਧੀਰ ਮੱਲੀਆਂ ਨੇ ਹੰਕਾਰ ਦੇ ਵਿੱਚ ਆ ਕੇ ਆਹ ਤਾਨਾ ਮਾਰਿਆ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਸਮੇਂ ਫਿਰ ਬਾਬਾ ਦੀਪ ਸਿੰਘ ਜੀ ਨੂੰ ਪੌ ਪਿੰਡ ਤੋਂ ਬੁਲਾਇਆ ਸੀ, ਕਿਉਂਕਿ ਬਾਬਾ ਦੀਪ ਸਿੰਘ ਜੀ ਦੀ ਲਿਖਿਆਈ ਜਿਹੜੀ ਹੈ ਬੜੀ ਸੁੰਦਰ ਸੀ। ਬਾਬਾ ਦੀਪ ਸਿੰਘ ਜੀ ਨੂੰ ਬੁਲਾਇਆ, ਭਾਈ ਮਨੀ ਸਿੰਘ ਜੀ ਉੱਥੇ ਮੌਜੂਦ ਨੇ, ਇਲਾਕੇ ਦਾ ਚੌਧਰੀ ਹੈ ਭਾਈ ਡੱਲਾ ਚੌਧਰੀ, ਜਿਹਨੂੰ ਅਸੀਂ ਕਹਿੰਦੇ ਡੱਲ ਸਿੰਘ ਬਣਿਆ। ਉਹਨੇ ਕਾਗਜ਼ ਦਾ ਪ੍ਰਬੰਧ ਕੀਤਾ, ਸਾਹੀ ਦਾ ਪ੍ਰਬੰਧ ਕੀਤਾ। ਬਾਬਾ ਦੀਪ ਸਿੰਘ ਜੀ ਜਿਹੜਾ ਨਾਲ ਸਹਾਇਕ ਲਿਖਾਰੀ ਵਜੋਂ ਸੇਵਾ ਨਿਭਾਉਂਦੇ ਰਹੇ ਹੈ। ਭਾਈ ਮਨੀ ਸਿੰਘ ਜੀ ਨੇ, ਕਲਗੀਧਰ ਪਿਤਾ ਜੀ ਨੇ ਆਪਣੀ ਰਸਨਾ ਤੋਂ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਕੰਠ ਬਾਣੀ ਉਚਾਰਨ ਕਰਕੇ ਜਿਹੜਾ ਹੈ ਉੱਥੇ ਸੰਪੂਰਨਤਾ ਕਰਵਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ। ਅੱਜ ਸਾਡੇ ਮਨਾਂ ਦੇ ਵਿੱਚ ਨਾ ਕਈ ਸੰਕੇ ਪੈਦਾ ਹੁੰਦੀਆਂ ਨੇ, ਕਿਉਂਕਿ ਜਦੋਂ ਅਸੀਂ ਗੁਰੂ ਤੇ ਸ਼ੰਕਾ ਕਰਨ ਲੱਗੇ ਨਾ, ਉਦੋਂ ਸਾਡਾ ਕੁਝ ਨਹੀਂ ਸਵਰਨਾ। ਇੱਕ ਪਾਸੇ ਅਸੀਂ ਕਹਿੰਦੇ ਹਾਂ ਵੀ ਉਹ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਹੈ, ਅਸੀਂ ਕਹਿੰਦੇ ਹਾਂ ਵੀ ਪਰਮਾਤਮਾ ਦਾ ਰੂਪ ਹੈ। ਦੂਸਰੇ ਪਾਸੇ ਕਈ ਵਾਰ ਸਵਾਲ ਕਰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੰਠ ਹੀ ਸਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ, ਉਹ ਤਾਂ ਅਕਾਲ ਪੁਰਖ ਵਾਹਿਗੁਰੂ ਦਾ ਰੂਪ ਸੀ। ਭਾਈ ਕਾਹਨ ਸਿੰਘ ਨਾਭਾ ਜੀ ਦੇ ਪਿਤਾ ਸਰਦਾਰ ਨਰਾਇਣ ਸਿੰਘ ਜੀ, ਕਦੇ ਮਹਾਨ ਪੁਰਸ਼ ਨੂੰ ਪੜ੍ਹੇ, ਉਹਦੇ ਵਿੱਚ ਲਿਖਿਆ ਹੋਇਆ ਉਹਨਾਂ ਦੇ ਸਾਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੰਠ ਸੀ ਭਾਈ ਨਰਾਇਣ ਸਿੰਘ ਜੀ। ਕਲਗੀਧਰ ਪਿਤਾ ਜੀ ਨੇ ਲਿਖਾਇਆ ਕਿ ਜਿਹੜੀ ਬੀੜ ਕਲਗੀਧਰ ਪਿਤਾ ਜੀ ਨੇ ਲਿਖਵਾਈ ਸੀ, ਉਸ ਬੀੜ ਦੇ ਚਾਰ ਉਤਾਰੇ ਬਾਬਾ ਦੀਪ ਸਿੰਘ ਜੀ ਨੇ ਆਪਣੇ ਹੱਥੀਂ ਕੀਤੇ ਸੀ ਭੋਰਾ ਸਾਹਿਬ ਦੇ ਵਿੱਚ ਬੈਠ ਕੇ। ਦੇਖੋ ਅੱਜ ਤਾਂ ਪ੍ਰਿੰਟਿੰਗ ਪ੍ਰੈਸਾਂ ਲੱਗ ਗਈਆਂ ਨਾ, ਚੌਦਾਂ ਸੌ ਤੀਹ ਇੱਕ ਅੰਗ ਅੰਗ ਬਣਦੇ ਨੇ ਇੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਚਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਉਤਾਰੇ ਬਾਬਾ ਦੀਪ ਸਿੰਘ ਜੀ ਨੇ ਆਪ ਕੀਤੇ ਆ ਆਪਣੇ ਹੱਥੀਂ, ਉਹ ਚਾਰ ਤਖਤਾਂ ਤੇ ਭੇਜੇ ਗਏ, ਜਿਨ੍ਹਾਂ ਦੇ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਹੀਂ ਸਰੂਪ ਪਹੁੰਚਿਆ, ਕਿਉਂਕਿ ਉਸ ਸਮੇਂ ਜੰਗਾਂ ਯੁੱਧਾਂ ਦਾ ਜਿਹੜਾ ਦੌਰ ਸੀਗਾ। ਬਾਕੀ ਚਾਰੇ ਤਖਤਾਂ ਤੇ ਜਿਹੜਾ ਹੈ ਉਹ ਮਹਾਰਾਜ ਦੇ ਸਰੂਪ ਹੋ ਗਏ ਜਿਹੜੇ ਬਾਬਾ ਦੀਪ ਸਿੰਘ ਨੇ ਉਤਾਰੇ ਕੀਤੇ। ਤਖਤ ਸ੍ਰੀ ਦਮਦਮਾ ਸਾਹਿਬ ਦੇ ਧਰਤੀ ਤੇ ਵੀ ਮੌਜੂਦ ਹੈ, ਪਟਨਾ ਸਾਹਿਬ ਵੀ ਮੌਜੂਦ ਹੈ ਤੇ ਹਜੂਰ ਸਾਹਿਬ ਵੀ ਮੌਜੂਦ ਹੈ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਕਾਲ ਤਖਤ ਤੇ ਵੀ ਉਹ ਸਰੂਪ ਮੌਜੂਦ ਹੈ। ਜਦੋਂ ਗੁਰੂ ਰਾਮਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਹੁੰਦਾ, ਉਸ ਦਿਨ ਉਸ ਸਰੂਪ ਦੇ ਜਿਹੜਾ ਉਹ ਪ੍ਰਕਾਸ਼ ਕੀਤਾ ਜਾਂਦਾ ਹਰਿਮੰਦਰ ਸਾਹਿਬ, ਜਿਹਨੂੰ ਸੋਨੇ ਦੀ ਜਿਲਦ ਲੱਗੀ ਹੋਈ ਹੈ। ਇਤਿਹਾਸ ਦੇ ਬੋਲ ਨੇ, ਔਰ ਚਾਰਜੇ ਪਰਤੇ ਭਾਏ, ਦੀਪ ਸਿੰਘ ਸ਼ਹੀਦ ਲਿਖਾਏ, ਇੱਕ ਅਕਾਲ ਬੁੰਗੇ ਇੱਕ ਪਟਨੇ, ਤ੍ਰਿਤੀਆ ਹਜੂਰ ਦੀਆ ਹਿਤ ਪਟਨੇ, ਚਤੁਰਥ ਦਮਦਮੇ ਰਾਖਿਓ ਮਾਹੇ, ਬਾਬੇ ਵੱਡੇ ਜੇ ਚਾਰ ਸਦਾਏ। ਇਹ ਚਾਰ ਸਰੂਪ ਬਾਬਾ ਦੀਪ ਸਿੰਘ ਨੇ ਆਪਣੇ ਹੱਥੀਂ ਲਿਖੇ।
ਇੱਕ ਗੱਲ ਹੋਰ ਧਿਆਨ ਦੇ ਨਾਲ ਸੁਣਿਓ, ਦੇਖੋ ਜਦੋਂ ਸਮਾਂ ਸੀ ਬਾਬਾ ਦੀਪ ਸਿੰਘ ਜੀ ਦਾ ਵੀ ਕਲਮ ਚਲਾਉਣ ਦਾ, ਕਿਉਂਕਿ ਜਦੋਂ ਬੰਦਾ ਰਿਟਾਇਰਮੈਂਟ ਹੋ ਜਾਂਦਾ ਨਾ ਜਾਂ ਵਿਹਲਾ ਹੁੰਦਾ, ਬੁਢੇਪੇ ਵਿੱਚ ਆ ਜਾਂਦਾ, ਖਾਸ ਕਰਕੇ ਪੜ੍ਹਿਆ ਲਿਖਿਆ, ਉਦੋਂ ਲਿਖਣਾ ਸ਼ੁਰੂ ਕਰਦਾ। ਪਰੰਤੂ ਬਾਬਾ ਦੀਪ ਸਿੰਘ ਜੀ ਨੇ ਜਿਹੜਾ ਹੈ ਇਹ ਇੱਕ ਕਰਾਮਾਤ ਦਿਖਾਈ, ਉਲਟ ਕਰਕੇ ਦਿਖਾਇਆ। ਬਚਪਨ ਦੇ ਵਿੱਚ ਜਿਹੜਾ ਹੈ ਕਲਮ ਚਲਾਉਣ ਦਾ ਸਮਾਂ ਸੀ ਬੁਢੇਪੇ ਦੇ ਵਿੱਚ, ਉਦੋਂ ਤਾਂ ਬਾਬਾ ਦੀਪ ਸਿੰਘ ਨੇ ਖੰਡਾ ਵਾਹ ਕੇ ਦਿਖਾਇਆ, ਕਿਉਂਕਿ ਗੁਰਮੁਖ ਬੁੱਢੇ ਕਦੇ ਨਾ ਹੀ। ਉਦੋਂ ਤਾਂ ਬਾਬਾ ਦੀਪ ਸਿੰਘ ਨੇ ਖੰਡਾ ਵਾਹ ਕੇ ਦਿਖਾਇਆ। ਜਦੋਂ ਖੰਡਾ ਵਾਹੁਣ ਦਾ ਸਮਾਂ ਸੀ ਉਦੋਂ ਬਾਬੇ ਨੇ ਜਿਹੜਾ ਹੈ ਇਬਾਦਤ ਕੀਤੀ। ਇਬਾਦਤ ਤੋਂ ਬਿਨਾਂ ਸ਼ਹਾਦਤ ਨਹੀਂ ਹੋ ਸਕਦੀ। ਅੱਜ ਅਸੀਂ ਸੰਸਾਰ ਦੇ ਵਿੱਚ ਦੇਖਦੇ ਹਾਂ ਨਾ ਕਿ ਅੱਜ ਜੋਰਾਵਰ ਹੈ ਨਹੀਂ, ਕਿ ਅੱਜ ਭਲਵਾਨ ਕੋਈ ਹੈ ਨਹੀਂ, ਕੋਈ ਸਰੀਰ ਤੌਰ ਤੇ ਤਕੜੇ ਅੱਜ ਦੁਨੀਆ ਦੇ ਵਿੱਚ ਬੜੇ ਨੇ, ਪਰੰਤੂ ਹਾਂ ਸਖਤੀ ਹੈ, ਭਗਤੀ ਕੋਈ ਨਹੀਂ, ਕਿਉਂਕਿ ਭਗਤੀ ਦੇ ਨਾਲ ਹੀ ਸਖਤੀ ਕੰਮ ਕਰਦੀ ਹੈ। ਅੱਜ ਸਾਡੀ ਫਿਤਰਤ ਹੈ ਵੀ ਅਸੀਂ ਜਿਹੜਾ ਇੱਕ ਪਾਸੇ ਤੁਰ ਪਏ, ਜਿਨ੍ਹਾਂ ਕੋਲ ਭਗਤੀ ਹੈ ਉਹ ਕਹਿੰਦੇ ਨਹੀਂ ਜੀ ਸਾਡਾ ਜਿਹੜਾ ਸਿਧਾਂਤ ਆ ਉਹ ਮੀਰੀ ਪੀਰੀ ਦਾ ਗਾ, ਸੰਤ ਸਿਪਾਹੀ ਦਾ ਗਾ। ਤੇ ਕਲਗੀਧਰ ਪਿਤਾ ਜੀ ਨੇ ਸਾਨੂੰ ਸਿਧਾਂਤ ਦਿੱਤਾ। ਬਾਬਾ ਦੀਪ ਸਿੰਘ ਨੇ ਚਾਰ ਜਿਹੜਾ ਸਰੂਪਾਂ ਦਾ ਉੱਥੇ ਜਿਹੜਾ ਉਤਾਰਾ ਕੀਤਾ, ਇੱਥੋਂ ਤੱਕ ਕਿ ਕਈ ਪੋਥੀਆਂ ਤੇ ਕਈ ਗੁਟਕੇ ਵੀ ਤਿਆਰ ਕਰਵਾਏ। ਤੇ ਜਦੋਂ ਕਲਗੀਧਰ ਪਿਤਾ ਜੀ ਹਜ਼ੂਰ ਸਾਹਿਬ ਜੀ ਜਾਣ ਲੱਗੇ ਨਾ, ਤੇ ਫਿਰ ਉੱਥੋਂ ਦੀ ਸੇਵਾ ਸੰਭਾਲ ਬਾਬਾ ਦੀਪ ਸਿੰਘ ਜੀ ਨੂੰ ਸੌਂਪ ਦਿੱਤੀ ਗਈ। ਤਕਰੀਬਨ ਤਰਵੰਜਾ ਸਾਲ ਬਣਦੇ ਨੇ, ਇਤਿਹਾਸਕਾਰ ਲਿਖਦੇ ਨੇ ਵੀ ਉਸ ਸਥਾਨ ਦੀ ਬਾਬਾ ਦੀਪ ਸਿੰਘ ਜੀ ਨੇ ਜਿੱਥੇ ਸੇਵਾ ਕੀਤੀ, ਉੱਥੇ ਨਾਲ ਬੰਦਗੀ ਕੀਤੀ, ਇਲਾਕੇ ਦੇ ਵਿੱਚ ਪ੍ਰਚਾਰ ਕੀਤਾ। ਅੱਜ ਅਸੀਂ ਕਹਿੰਦੇ ਹਾਂ ਕਿ ਬਾਬਾ ਦੀਪ ਸਿੰਘ ਦਾ ਸੀਸ ਕਿਵੇਂ ਲੱਥਾ, ਕੀ ਲੱਥੇ ਸੀਸ ਵਾਲਾ ਕਿਵੇਂ ਲੜ ਸਕਦਾ? ਕਈ ਵਿਦਵਾਨ ਕਹਿੰਦੇ ਨੇ, ਕਈ ਲਿਖਦੇ ਨੇ ਆਪਣੀ ਮਤ ਦੇ ਅਨੁਸਾਰ ਵੀ ਬਾਬਾ ਦੀਪ ਸਿੰਘ ਦਾ ਫੱਟ ਲੱਗਿਆ। ਮੈਂ ਬੇਨਤੀ ਕਰਾਂਗਾ, ਕਿਉਂਕਿ ਅਸੀਂ ਜਿਹੜਾ ਸ਼ੰਕੇ ਜ਼ਿਆਦਾ ਕਰਦੇ ਹਾਂ, ਕਦੇ ਬਾਬਾ ਦੀਪ ਸਿੰਘ ਦਾ ਨਿਤਨੇਮ ਦਾ ਗੁਟਕਾ ਜਿਹੜਾ ਤੇ ਦਰਸ਼ਨ ਕਰਕੇ ਵੇਖੀਏ। ਤਕਰੀਬਨ ਜੇ ਤੁਸੀਂ ਗੁਟਕਾ ਸਾਹਿਬ ਦੇ ਦਰਸ਼ਨ ਕਰੋਗੇ ਨਾ, ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਸਾਡੇ ਕੋਲ ਮੌਜੂਦ ਹੈ, ਤਕਰੀਬਨ ਲਗਭਗ ਲਗਭਗ ਨਾ ਵਾਲਾ ਘੱਟੋ ਘੱਟ ਪੰਦਰਾਂ ਸੋਲਾਂ ਘੰਟੇ ਪੜ੍ਹਨ ਨੂੰ ਲੱਗਣਗੇ। ਬਾਬਾ ਦੀਪ ਸਿੰਘ ਜਿਹੜਾ ਰੋਜ਼ਾਨਾ ਦਾ ਨਿਤਨੇਮ ਕਰਦੇ ਇਕੱਲੀ ਦਸਮ ਦੀ ਬਾਣੀ ਦਾ, ਜਿਹੜੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਾਣੀ ਪੜ੍ਹਨੀ, ਸੇਵਾ ਕਰਨੀ, ਜਿਹੜਾ ਹੋਰ ਜਿਹੜਾ ਆਸੇ-ਪਾਸੇ ਇਲਾਕੇ ਦੇ ਵਿੱਚ ਪ੍ਰਚਾਰ ਕਰਨਾ ਵੱਖਰੀ ਗੱਲ ਹੈ। ਜਦੋਂ ਅਸੀਂ ਦੇਖਦੇ ਹਾਂ ਵੀ ਬਾਬਾ ਦੀਪ ਸਿੰਘ ਜੀ ਆ, ਦੂਸਰੀ ਗੱਲ, ਬਾਬਾ ਦੀਪ ਸਿੰਘ ਕੇਵਲ ਦਮਦਮਾ ਸਾਹਿਬ ਦੀ ਸੇਵਾ ਨਹੀਂ ਨਿਭਾਉਂਦੇ ਰਹੇ। ਬਾਬਾ ਦੀਪ ਸਿੰਘ ਜਦੋਂ ਅਬਦਾਲੀ ਨੇ ਚੌਥਾ ਹਮਲਾ ਕੀਤਾ ਨਾ, ਤੇ ਬਾਬਾ ਦੀਪ ਸਿੰਘ ਜੀ ਕੁਰੂਕਸ਼ੇਤਰ ਜਾ ਕੇ ਜਿਹੜਾ ਬਾਬਾ ਦੀਪ ਸਿੰਘ ਨੇ ਮੋਰਚਾ ਵੀ ਲਾਇਆ ਸੀ। ਉਦੋਂ ਜਦੋਂ ਚੌਥੇ ਹਮਲੇ ਵਿੱਚ ਅਬਦਾਲੀ ਨੇ ਜਿਹੜਾ ਕੇਵਲ ਪਹਿਲਾਂ ਜਿਹੜੇ ਹਮਲੇ ਕੀਤੇ ਉਦੋਂ ਸੋਨਾ ਚਾਂਦੀ ਲੁੱਟ ਕੇ ਲੈ ਕੇ ਜਾਂਦਾ ਸੀ, ਪੈਸੇ ਲੈ ਕੇ ਜਾਂਦਾ ਸੀ। ਇਸ ਹਮਲੇ ਦੇ ਵਿੱਚ ਉਹਨੇ ਜਿਹੜਾ ਭਾਰਤ ਦੀਆਂ ਬਹੁ ਬੇਟੀਆਂ ਨੂੰ ਜਿਹੜਾ ਹੈ ਬੰਦੀ ਬਣਾ ਕੇ ਲੁੱਟ ਕੇ ਲੈ ਕੇ ਜਾ ਰਿਹਾ ਸੀ।
ਇੱਕ ਪਾਸੇ ਬਾਬਾ ਦੀਪ ਸਿੰਘ ਜੀ ਨੂੰ ਮੋਰਚਾ ਲਾਇਆ, ਲੰਗਰ ਤਿਆਰ ਹੋ ਰਿਹਾ ਹੈ ਤੇ ਪਤਾ ਲੱਗਿਆ ਕਿ ਅਬਦਾਲੀ ਹਮਲਾ ਕਰਨ ਆ ਰਿਹਾ। ਬਾਬਾ ਦੀਪ ਸਿੰਘ ਨੇ ਸਿੰਘਾਂ ਨੂੰ ਬੇਨਤੀ ਕੀਤੀ ਵੀ ਲੰਗਰ ਆਪਾਂ ਬਾਅਦ ਛਕਾਂਗੇ, ਜਿਹੜਾ ਹੈ ਜਰਵਾਣੇ ਚੜ੍ਹ ਕੇ ਆ ਗਏ ਨੇ। ਬਾਬਾ ਦੀਪ ਸਿੰਘ ਨੇ ਉੱਥੇ ਜਿਹੜਾ ਮੁਕਾਬਲਾ ਕੀਤਾ, ਉਹਨਾਂ ਔਰਤਾਂ ਨੂੰ, ਬੰਦੀ ਔਰਤਾਂ ਨੂੰ ਛੁਡਾ ਕੇ ਘਰ ਘਰ ਪਹੁੰਚਾਇਆ। ਅੱਗੇ ਆ ਕੇ ਫਿਰ ਕੀ ਹੋਇਆ, ਅਟਕ ਦੇ ਦਰਿਆ ਤੇ ਆ ਕੇ ਜਦੋਂ ਫਿਰ ਕੀ ਹੁੰਦਾ, ਫਿਰ ਘਟਨਾ ਵਾਪਰਦੀ ਹੈ। ਬਾਬਾ ਦੀਪ ਸਿੰਘ ਜੀ ਨੂੰ ਉੱਥੇ ਵੀ ਜਿਹੜਾ ਹੈ ਬਹੁ ਬੇਟੀਆਂ ਨੂੰ ਜਿਹੜਾ ਹੈ ਮੁਕਤ ਕਰਵਾ ਕੇ ਘਰ ਘਰ ਭੇਜਿਆ ਸੀ। ਅੱਜ ਅਸੀਂ ਜਦੋਂ ਦੇਖਦੇ ਹਾਂ ਨਾ ਸੰਸਾਰ ਦੇ ਵਿੱਚ ਸਾਨੂੰ ਟੀਚਰਾਂ ਕੀਤੀਆਂ ਜਾਂਦੀਆਂ ਨੇ, ਤੁਹਾਡੇ ਬਾਰਾਂ ਵੱਜ ਗਏ। ਇਹ ਟੀਚਰ ਨਹੀਂ, ਸਾਨੂੰ ਮਾਣ ਹੋਣਾ ਚਾਹੀਦਾ ਹੈ, ਸਾਨੂੰ ਪਤਾ ਹੋਣਾ ਚਾਹੀਦਾ ਸਾਡੇ ਬਾਰਾਂ ਕਦੋਂ ਵੱਜਦੇ ਨੇ, ਕਿਉਂਕਿ ਉਹ ਜਿਹੜੇ ਜਰਵਾਣੇ ਸੀ ਨਾ, ਆਏ ਸੀ ਹਮਲਾ ਕਰਨ, ਉਹ ਸੌਂ ਜਾਂਦੇ ਸੀ ਰਾਤ ਨੂੰ ਬਾਰਾਂ ਵਜੇ। ਤੇ ਸਾਡੇ ਸਿੰਘ ਫਿਰ ਉਦੋਂ ਜਿਹੜਾ ਹੈ ਉਹ ਹਮਲਾ ਕਰਦੇ ਸੀ, ਜਿਹੜੀਆਂ ਬਹੂ ਬੇਟੀਆਂ ਸੀ ਉਹਨਾਂ ਨੂੰ ਛਡਾ ਕੇ ਨਾ ਘਰ ਘਰ ਪਹੁੰਚਾਉਂਦੇ। ਉਹ ਬਾਰਾਂ ਤਾਂ ਕਹਿੰਦੇ ਵੀ ਸਿੱਖਾਂ ਦੇ ਬਾਰਾਂ ਵੱਜ ਗਏ। ਆਹ ਸਾਨੂੰ ਮਖੌਲ ਕੀਤਾ ਜਾ ਰਿਹਾ, ਜਿਨ੍ਹਾਂ ਨੂੰ ਇਹ ਪਤਾ ਨਹੀਂ ਬਾਰਾਂ ਕਦੋਂ ਵੱਜਦੇ ਨੇ। ਉਦੋਂ ਬਾਬਾ ਦੀਪ ਸਿੰਘ ਜੀ ਵਰਗਿਆਂ ਨੇ ਜਿਹੜਾ ਹੈ ਬਾਰਾਂ ਵਜੇ ਰਾਤ ਨੂੰ ਹਮਲੇ ਕਰ ਕਰਕੇ ਬਹੂ ਬੇਟੀਆਂ ਨੂੰ ਜਿਹੜੇ ਬੰਦੀ ਬਣਾਈਆਂ ਹੋਈਆਂ ਸੀ, ਜਿਹੜੀਆਂ ਅਬਦਾਲੀ ਲੁੱਟ ਕੇ ਲੈ ਕੇ ਜਾ ਰਿਹਾ ਸੀਗਾ, ਉਹਨਾਂ ਨੂੰ ਮੁਕਤ ਕਰਾ ਕੇ ਘਰ ਘਰ ਭੇਜਿਆ ਸੀ। ਤਾਂ ਹੀ ਕਹਿੰਦੇ ਸੀ ਨਾ, ਮੋੜੀ ਬਾਬਾ ਡਾਂਗ ਵਾਲਿਆ, ਮੋੜੀ ਬਾਬਾ ਕੱਛ ਵਾਲਿਆ, ਰੰਨ ਗਈ ਬਸਰੇ ਨੂੰ ਗਈ। ਇਹ ਉਦੋਂ ਜਿਹੜਾ ਹੈ ਮੁਹਾਵਰਾ ਚੱਲਿਆ ਸੀ। ਬੇਨਤੀ ਮੈਂ ਇਹ ਕਰਦਾ ਪਿਆ ਵੀ ਇਹ ਦਿਹਾੜੇ ਜਿਹੜੇ ਮਨਾਏ ਨੇ, ਇਹਨਾਂ ਤੇ ਅਸੀਂ ਥੋੜਾ ਅਮਲ ਕਰੀਏ। ਬਾਬਾ ਦੀਪ ਸਿੰਘ ਜੀ ਤਕਰੀਬਨ ਤਰਵੰਜਾ ਸਾਲ ਦੇ। ਦੂਸਰੇ ਪਾਸੇ ਪਤਾ ਲੱਗਿਆ ਵੀ ਹਰਮੰਦਰ ਸਾਹਿਬ ਦੀ ਜਿਹੜੀ ਬੇਅਦਬੀ ਹੋ ਰਹੀ ਹੈ, ਸਰੋਵਰ ਨੂੰ ਪੂਰਿਆ ਜਾ ਰਿਹਾ ਹੈ, ਤੇ ਇੱਕ ਨਿਹੰਗ ਸਿੰਘ ਆ ਕੇ ਫਿਰ ਦਮਦਮਾ ਸਾਹਿਬ ਦੀ ਧਰਤੀ ਤੇ ਕਲਗੀਧਰ ਪਿਤਾ ਜੀ ਦੇ ਉਸ ਅਨੰਨ ਸੇਵਕ ਨੂੰ ਜਿਹੜਾ ਹੈ ਦੱਸਦਾ ਬਾਬਾ ਦੀਪ ਸਿੰਘ ਜੀ ਕਿ ਸਾਡੇ ਕੇਂਦਰੀ ਸਥਾਨ ਤੇ ਇਸ ਤਰ੍ਹਾਂ ਬੇਅਦਬੀ ਹੋ ਰਹੀ ਹੈ। ਬਾਬਾ ਦੀਪ ਸਿੰਘ ਨੇ ਉੱਥੇ ਅਰਦਾਸਾ ਸੋਧਿਆ। ਅਰਦਾਸਾ ਸੋਧ ਕੇ ਬਾਬਾ ਦੀਪ ਸਿੰਘ ਨੇ ਉੱਥੋਂ ਚਾਲੇ ਪਾਏ, ਹੱਥ ਦੇ ਵਿੱਚ ਜਿਹੜਾ ਹੈ ਉਹ ਖੰਡਾ ਲਿਆ। ਖੰਡਾ ਲੈ ਕੇ ਜਦੋਂ ਜਾਣ ਲੱਗੇ ਨਾ, ਮੈਂ ਹੋਰ ਬੇਨਤੀ ਕਰਦਾ ਹਾਂ, ਸ਼ਾਇਦ ਤੁਹਾਨੂੰ ਤੁਹਾਨੂੰ ਪਤਾ ਹੋਵੇਗਾ, ਬਾਬਾ ਦੀਪ ਸਿੰਘ ਜੀ ਨੇ ਦਮਦਮਾ ਸਾਹਿਬ ਦੀ ਧਰਤੀ ਤੇ ਖੂਹ ਵੀ ਲਗਵਾਇਆ, ਬੁਰਜ ਵੀ ਬਣਾਇਆ ਤੇ ਭੋਰਾ ਸਾਹਿਬ ਵੀ ਹੈ। ਤੇ ਬਾਬਾ ਦੀਪ ਸਿੰਘ ਦੀ ਇੱਕ ਨਿਸ਼ਾਨੀ ਸਾਡੇ ਕੋਲ ਇੱਕ ਖੰਡਾ ਵੀ ਹੈ, ਤੇਗਾ। ਤੇ ਸੰਗਤਾਂ ਨੇ ਬੇਨਤੀ ਕੀਤੀ, ਬਾਬਾ ਜੀ ਵੀ ਤੁਸੀਂ ਜਾ ਰਹੇ ਹੋ ਵੀ ਸਾਨੂੰ ਨਿਸ਼ਾਨੀ ਵਜੋਂ। ਫਿਰ ਬਾਬਾ ਦੀਪ ਸਿੰਘ ਨੂੰ ਉਹ ਤੇਗਾ ਜਿਹੜਾ ਹੈ ਸੰਗਤਾਂ ਨੂੰ ਦਰਸ਼ਨ ਦਿਦਾਰੇ ਵਜੋਂ ਦਿੱਤਾ ਸੀ, ਜੋ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਹੈ। ਇਲਾਕਾ ਮਾਰੂਥਲ ਸੀ, ਟਿੱਬੇ ਸੀ। ਸੰਗਤਾਂ ਨੇ ਬੇਨਤੀ ਕੀਤੀ ਵੀ ਪਾਣੀ ਦੀ ਬੜੀ ਦਿੱਕਤ ਹੈ। ਬਾਬਾ ਦੀਪ ਸਿੰਘ ਜੀ ਨੇ ਉਸ ਸਮੇਂ ਰੇਤਲੇ ਮੈਦਾਨ ਦੇ ਵਿੱਚ ਟਿੱਬਿਆਂ ਦੇ ਵਿੱਚ ਖੂਹ ਲਾ ਕੇ ਪਾਣੀ ਪ੍ਰਗਟ ਕੀਤਾ ਸੀ। ਤੇ ਬਾਬਾ ਦੀਪ ਸਿੰਘ ਦਾ ਭੋਰਾ ਸਾਹਿਬ ਜੀ ਹੈ। ਭੋਰੇ ਤੋਂ ਲੈ ਕੇ ਖੂਹ ਤੱਕ ਅੰਦਰ ਦੀ ਜਿਹੜਾ ਅੰਡਰਗਰਾਉਂਡ ਜਿਹੜੀ ਹੈ ਰਸਤਾ ਜਾਂਦਾ ਸੀ ਪਹਿਲਾਂ, ਸਿਆਣੇ ਦੱਸ ਰਹੇ ਨੇ। ਤੇ ਜਦੋਂ ਬਾਬਾ ਦੀਪ ਸਿੰਘ ਦੇ ਭੋਰੇ ਦੇ ਵਿੱਚ ਦੋ ਘੜੇ ਲੱਗੇ ਹੋਏ ਨੇ, ਇੱਕ ਘੜੇ ਦੇ ਵਿੱਚ ਚਣੇ ਰੱਖਦੇ ਸੀ ਭੁੱਜੇ ਹੋਏ, ਇੱਕ ਦੇ ਵਿੱਚ ਪਾਣੀ, ਪਾਣੀ ਪੀ ਲੈਂਦੇ ਬਾਬਾ ਜੀ ਤੇ ਕੁਝ ਚਣੇ ਖਾ ਲੈਂਦੇ ਤੇ ਸਭ ਉੱਥੇ ਭਗਤੀ ਕਰੀ ਜਾਂਦੇ, ਨਾਲ ਜਿਹੜਾ ਹੈ ਲਿਖਾਈ ਦਾ ਕੰਮ ਕਰੀ ਜਾਂਦੇ। ਜਦੋਂ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਤੋਂ ਅਰਦਾਸ ਬੇਨਤੀ ਕਰਕੇ ਚੱਲਦੇ ਨੇ ਤੇ ਉਦੋਂ ਤਕਰੀਬਨ ਕੁਝ ਕੁ ਸਿੰਘਾਂ ਦਾ ਜਿਹੜਾ ਨਾਲ ਕਾਫਲਾ ਸੀ, ਜਦੋਂ ਮਾਝੇ ਦੇ ਵਿੱਚ ਜਾਂਦੇ ਨੇ ਤਕਰੀਬਨ ਤਰਨਤਾਰਨ ਸਾਹਿਬ ਕੋਲ ਜਾ ਕੇ ਕਹਿੰਦੇ ਵੀ ਪੰਜ ਹਜ਼ਾਰ ਦਾ ਜਥਾ ਹੋ ਜਾਂਦਾ। ਬਾਬਾ ਦੀਪ ਸਿੰਘ ਨੇ ਉੱਥੇ ਜਾ ਕੇ ਲਕੀਰ ਖਿੱਚੀ ਵੀ ਜੇ ਕੋਈ ਕੱਚਾ ਕਿੱਲਾ ਹੈ ਆਹ ਲਕੀਰ ਤੋਂ ਅੱਗੇ ਨਾ ਟੱਪਿਓ, ਅੱਗੇ ਉਹ ਟੱਪਿਓ ਜਿਹੜਾ ਹੈਗਾ ਆਪਣੇ ਜਿਹੜਾ ਹੈ ਸ਼ਹੀਦੀ ਪ੍ਰਵਾਨ ਕਰਦਾ, ਜਿਹੜਾ ਮੇਰੇ ਨਾਲ ਲੜ ਕੇ ਸ਼ਹੀਦ ਹੋਣਾ ਚਾਹੁੰਦਾ ਹੈ। ਦੇਖੋ ਦੂਸਰੇ ਪਾਸੇ ਜਿਹੜਾ ਹੈ ਜਹਾਨ ਖਾਨ ਹੈ, ਉਹ ਸਰੀਰਕ ਤੌਰ ਤੇ ਬੜਾ ਤਕੜਾ ਹੈ, ਬੜਾ ਬਲਵਾਨ ਹੈ, ਤੇ ਇੱਧਰ ਬਾਬਾ ਦੀਪ ਸਿੰਘ ਜੀ ਤਕਰੀਬਨ ਪਝੱਤਰ ਸਾਲ ਦੀ ਇਤਿਹਾਸਕਾਰ ਉਮਰ ਲਿਖਦੇ ਨੇ। ਇੱਧਰੋਂ ਜੋਰਾਵਰ ਬਾਬਾ ਦੀਪ ਸਿੰਘ ਜੀ ਵੀ ਬੜੇ ਨੇ, ਪਰੰਤੂ ਬਾਬਾ ਦੀਪ ਸਿੰਘ ਜੀ ਸਰੀਰਕ ਤੌਰ ਤੇ ਜੋਰਾਵਰ ਵੀ ਨੇ ਤੇ ਆਤਮਿਕ ਤੌਰ ਤੇ ਵੀ ਜੋਰਾਵਰ ਨੇ। ਕੇਵਲ ਉਹ ਜਿਹੜਾ ਜਹਾਨ ਖਾਨ ਹੈ ਉਹ ਕੇਵਲ ਸਰੀਰਕ ਤੌਰ ਤੇ ਜੋਰਾਵਰ ਹੈ। ਇਤਿਹਾਸ ਲਿਖਦਾ ਵੀ ਸਾਂਝਾ ਵਾਰ ਹੋਇਆ, ਉਧਰੋਂ ਜਹਾਨ ਖਾਨ ਨੇ ਵਾਰ ਕੀਤਾ, ਉਧਰੋਂ ਬਾਬਾ ਦੀਪ ਸਿੰਘ ਨੇ ਵਾਰ ਕੀਤਾ, ਦੋਵਾਂ ਦੇ ਸੀਸ ਲਹਿ ਗਏ। ਤੇ ਬਾਬਾ ਦੀਪ ਸਿੰਘ ਜੀ ਆਪਣੇ ਸੀਸ ਤੇ ਜਦੋਂ ਅਰਦਾਸ ਕਰਕੇ ਗਏ ਸੀ ਨਾ ਦਮਦਮਾ ਸਾਹਿਬ, ਉਦੋਂ ਇਹ ਅਰਦਾਸ ਬੇਨਤੀ ਕੀਤੀ ਸੀ ਗੁਰੂ ਰਾਮਦਾਸ ਮਹਾਰਾਜ ਜੀ ਵੀ ਮੈਂ ਤੇਰੇ ਦਰ ਤੇ ਪਹੁੰਚ ਕੇ ਆਪਣਾ ਸੀਸ ਭੇਟ ਕਰਾਂਗਾ। ਮੈਂ ਪੜ੍ਹ ਰਿਹਾ ਸੀ, ਦੋ ਗੁਰੂ ਕੇ ਸਿੱਖ ਹੋਏ ਨੇ, ਦੋ ਗੁਰੂ ਘਰ ਦੇ ਅਨੰਨ ਸੇਵਕ ਹੋਏ ਨੇ, ਜਿਨ੍ਹਾਂ ਨੇ ਆਪਣੀ ਅਰਦਾਸ ਇਹ ਕੀਤੀ ਸੀ ਵੀ ਅਸੀਂ ਜਿਹੜਾ ਹੈ ਆਪਣਾ ਸਿਦਕ ਨਿਭਾਉਣਾ, ਇੱਕ ਭਾਈ ਤਾਰੂ ਸਿੰਘ ਤੇ ਦੂਜਾ ਭਾਈ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਨੇ ਵੀ ਇਹ ਕਿਹਾ ਸੀ ਮੈਂ ਸੀਸ ਭੇਟ ਕੀਤਾ ਕਰਾਂਗਾ ਪਹੁੰਚ ਕੇ, ਤੇ ਭਾਈ ਤਾਰੂ ਸਿੰਘ ਨੇ ਵੀ ਇਹ ਕਿਹਾ ਸੀ ਮੈਂ ਜਿੰਨਾ ਤੱਕ ਆਪ ਜਿਹੜੀ ਮੈਨੂੰ ਮੈਂ ਆਪਣੇ ਪ੍ਰਾਣੀ ਤਿਆਗਦਾ, ਜਿੰਨਾ ਤੱਕ ਮੈਂ ਜਕਰੀ ਨੂੰ ਅੱਗੇ ਲਾ ਕੇ ਨਹੀਂ ਤੁਰਦਾ। ਤੇ ਬਾਬਾ ਦੀਪ ਸਿੰਘ ਜੀ ਜਦੋਂ ਜਾਂਦੇ ਨੇ ਚੱਬੇ ਦੇ ਇਲਾਕੇ ਦੇ ਵਿੱਚ ਸਾਂਝਾ ਵਾਰ ਲੱਗਦਾ ਹੈ, ਬਾਬਾ ਦੀਪ ਸਿੰਘ ਦਾ ਸੀਸ ਧੜ ਤੋਂ ਜੁਦਾ ਹੁੰਦਾ ਹੈ ਤੇ ਸਿੰਘਾਂ ਨੇ ਬਾਬਾ ਦੀਪ ਸਿੰਘ ਨੂੰ ਉੱਥੇ ਬੇਨਤੀ ਕੀਤੀ ਹੈ ਵੀ ਬਾਬਾ ਜੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਤੁਸੀਂ ਜਿਹੜਾ ਹੈ ਅਰਦਾਸ ਬੇਨਤੀ ਕਰਕੇ ਚੱਲੇ ਸੋ ਵੀ ਅਸੀਂ ਸ੍ਰੀ ਹਰਿਮੰਦਰ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਉੱਥੇ ਪਹੁੰਚਣਾ ਗਾ, ਤੁਸੀਂ ਤਾਂ ਰਸਤੇ ਵਿੱਚ ਸ਼ਹੀਦੀ ਪ੍ਰਾਪਤ ਕਰ ਲਈ ਹੈ ਤੇ ਸ੍ਰੀ ਹਰਿਮੰਦਰ ਸਾਹਿਬ ਹਾਲਾਂ ਆਗੇ ਨੇ। ਤੇ ਬਾਬਾ ਦੀਪ ਸਿੰਘ ਜੀ ਨੇ ਉਸ ਸਮੇਂ ਫਿਰ ਖੱਬੇ ਹੱਥ ਦੀ ਤਲੀ ਤੇ ਸੀਸ ਰੱਖਦੇ ਆਂ, ਸੱਜੇ ਹੱਥ ਨਾਲ ਖੰਡਾ ਵਾਹੁੰਦੇ ਆਂ, ਜ਼ਾਲਮਾਂ ਨੂੰ ਸਬਕ ਸਿਖਾਉਂਦਿਆਂ ਸ੍ਰੀ ਹਰਿਮੰਦਰ ਸਾਹਿਬ ਵਿੱਚ ਪਹੁੰਚ ਕੇ ਗੁਰੂ ਰਾਮਦਾਸ ਮਹਾਰਾਜ ਦਰ ਤੇ ਸੀਸ ਭੇਟ ਕਰਕੇ ਜਿਹੜਾ ਹੈ ਫਤਿਹ ਬੁਲਾਈ ਸੀ। ਤੇ ਬਾਬਾ ਦੀਪ ਸਿੰਘ ਦਾ ਅਸੀਂ ਜਨਮ ਦਿਹਾੜਾ ਮਨਾ ਰਹੇ ਹਾਂ। ਮੈਂ ਬੇਨਤੀ ਕਰਾਂਗਾ।